ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਨਤੀਜੇ ਅੱਜ ਨੇ ਤੇ ਉੱਥੇ ਹੀ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਬਾਜੀ ਮਾਰ ਕੇ ਜਾਂਦੀ ਹੈ ਤੇ ਕਿਸ ਦਾ ਪਲੜਾ ਭਾਰੀ ਹੁੰਦਾ ਹੈ, ਕਿਸ ਦੇ ਹਿੱਸੇ ਇਹ ਸੀਟ ਆਵੇਗੀ। ਤਾਂ ਗੱਲ ਕਰੀਏ ਉੱਥੇ ਹੀ ਅੱਜ ਜਿਹੜਾ ਕਿ VOTING ਗਿਆਰਾਂ ਤਰੀਕ ਨੂੰ ਹੋ ਚੁੱਕੀ ਸੀ ਤੇ ਅੱਜ ਨਤੀਜੇ ਨੇ, ਤੇ ਦੂਜੇ ਪਾਸੇ ਅੱਜ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਆਪਣਾ ਝੰਡਾ ਕੱਢਦੀ ਹੈ। ਹਾਲਾਂਕਿ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਤੇ ਉੱਥੇ ਹੀ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਸਿਆਸੀ ਅਖਾੜਾ ਵੀ ਭਖਦਾ ਹੋਇਆ ਨਜ਼ਰ ਆਇਆ। ਤਾਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਕਿ ਦੱਸ ਦਈਏ ਕਿ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਤੇ ਦੂਜੇ ਪਾਸੇ ਉੱਥੇ ਹੀ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਤੇ ਹੁਣ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਕਿ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਤੇ ਜਿਸ ਦੇ ਵਿੱਚ ਲਗਭਗ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਨੂੰ ਐਲਾਨ ਕੇ ਉਹਨਾਂ ਦੇ ਹੱਕ 'ਚ ਪ੍ਰਚਾਰ ਕੀਤਾ। ਤਾਂ ਦੂਜੇ ਪਾਸੇ ਬੀਬੀ ਰੰਧਾਵਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਸੀ, ਤਾਂ ਕਾਂਗਰਸ ਪਾਰਟੀ ਨੇ ਕਰਨਵੀਰ ਸਿੰਘ ਬੁਰਜ ਨੂੰ ਜਿਹੜਾ ਕਿ ਉਮੀਦਵਾਰ ਐਲਾਨ ਦਿੱਤਾ। ਤਾਂ ਭਾਜਪਾ ਦੇ ਵੱਲੋਂ ਹਰਜੀਤ ਸਿੰਘ ਸੰਧੂ ਤੇ ਦੂਜੇ ਪਾਸੇ ਉੱਥੇ ਹੀ ਵਾਰਿਸ ਪੰਜਾਬ ਦੇ ਵੱਲੋਂ ਜਿਹੜਾ ਕਿ ਮਨਦੀਪ ਸਿੰਘ ਨੂੰ ਇਸ ਵਾਰ ਉਮੀਦਵਾਰ ਐਲਾਨਿਆ ਗਿਆ ਤੇ ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਮਰਥਨ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਦਿੱਤਾ ਗਿਆ। ਤੇ ਅੱਜ ਜਿਹੜੇ ਕਿ ਨਤੀਜਿਆਂ ਨੂੰ ਲੈ ਕੇ ਦੱਸ ਦਈਏ ਕਿ ਅੱਜ ਨਤੀਜਿਆਂ ਦੇ ਵਿੱਚ ਦੱਸਿਆ ਜਾਵੇਗਾ ਕਿ ਕਿਸ ਦੇ ਹਿੱਸੇ ਇਹ ਸੀਟ ਆਉਂਦੀ ਹੈ ਤੇ ਤਰਨਤਾਰਨ ਦੇ ਵਿੱਚ ਕਿਹੜਾ ਬਾਜੀ ਮਾਰ ਕੇ ਜਾਂਦਾ ਹੈ। ਤੇ ਉੱਥੇ ਹੀ ਅੱਜ ਨਤੀਜੇ ਜਿਹੜੇ ਕਿ ਐਲਾਨ ਦਿੱਤੇ ਜਾਣਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਦੇਖਣਾ ਹੋਵੇਗਾ ਕਿ ਕਿਸ ਨੂੰ ਜ਼ਿਆਦਾ ਵੋਟ ਪੈਂਦੀ ਹੈ ਤੇ ਕਿਹੜਾ ਇਸ ਵਾਰ ਬਾਜੀ ਮਾਰ ਕੇ ਜਾਂਦਾ ਹੈ, ਕਿਸ ਦੇ ਹਿੱਸੇ ਇਹ ਸੀਟ ਆਵੇਗੀ। ਤਾਂ ਗੱਲ ਕਰੀਏ ਉੱਥੇ ਹੀ ਅੱਜ ਜਿਹੜਾ ਕਿ VOTING ਗਿਆਰਾਂ ਤਰੀਕ ਨੂੰ ਹੋ ਚੁੱਕੀ ਸੀ ਤੇ ਅੱਜ ਨਤੀਜੇ ਨੇ, ਤੇ ਦੂਜੇ ਪਾਸੇ ਅੱਜ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਆਪਣਾ ਝੰਡਾ ਕੱਢਦੀ ਹੈ। ਹਾਲਾਂਕਿ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਤੇ ਉੱਥੇ ਹੀ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਸਿਆਸੀ ਅਖਾੜਾ ਵੀ ਭਖਦਾ ਹੋਇਆ ਨਜ਼ਰ ਆਇਆ। ਤਾਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਕਿ ਦੱਸ ਦਈਏ ਕਿ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਤੇ ਦੂਜੇ ਪਾਸੇ ਉੱਥੇ ਹੀ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਤੇ ਹੁਣ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਕਿ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਤੇ ਜਿਸ ਦੇ ਵਿੱਚ ਲਗਭਗ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਨੂੰ ਐਲਾਨ ਕੇ ਉਹਨਾਂ ਦੇ ਹੱਕ 'ਚ ਪ੍ਰਚਾਰ ਕੀਤਾ। ਤਾਂ ਦੂਜੇ ਪਾਸੇ ਬੀਬੀ ਰੰਧਾਵਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਸੀ, ਤਾਂ ਕਾਂਗਰਸ ਪਾਰਟੀ ਨੇ ਕਰਨਵੀਰ ਸਿੰਘ ਬੁਰਜ ਨੂੰ ਜਿਹੜਾ ਕਿ ਉਮੀਦਵਾਰ ਐਲਾਨ ਦਿੱਤਾ। ਤਾਂ ਭਾਜਪਾ ਦੇ ਵੱਲੋਂ ਹਰਜੀਤ ਸਿੰਘ ਸੰਧੂ ਤੇ ਦੂਜੇ ਪਾਸੇ ਉੱਥੇ ਹੀ ਵਾਰਿਸ ਪੰਜਾਬ ਦੇ ਵੱਲੋਂ ਜਿਹੜਾ ਕਿ ਮਨਦੀਪ ਸਿੰਘ ਨੂੰ ਇਸ ਵਾਰ ਉਮੀਦਵਾਰ ਐਲਾਨਿਆ ਗਿਆ ਤੇ ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਮਰਥਨ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਦਿੱਤਾ ਗਿਆ। ਤੇ ਅੱਜ ਜਿਹੜੇ ਕਿ ਨਤੀਜਿਆਂ ਨੂੰ ਲੈ ਕੇ ਅ, ਦੱਸ ਦਈਏ ਕਿ ਅੱਜ ਨਤੀਜਿਆਂ ਦੇ ਵਿੱਚ ਦੱਸਿਆ ਜਾਵੇਗਾ ਕਿ ਕਿਸ ਦੇ ਹਿੱਸੇ ਇਹ ਸੀਟ ਆਉਂਦੀ ਹੈ ਤੇ ਤਰਨਤਾਰਨ ਦੇ ਵਿੱਚ ਕਿਹੜਾ ਬਾਜੀ ਮਾਰ ਕੇ ਜਾਂਦਾ ਹੈ। ਤੇ ਉੱਥੇ ਹੀ ਅੱਜ ਅ, ਨਤੀਜੇ ਜਿਹੜੇ ਕਿ ਅ, ਐਲਾਨ ਦਿੱਤੇ ਜਾਣਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਅ, ਦੇਖਣਾ ਹੋਵੇਗਾ ਕਿ ਕਿਸ ਨੂੰ ਜ਼ਿਆਦਾ ਵੋਟ ਪੈਂਦੀ ਹੈ ਤੇ ਕਿਹੜਾ ਇਸ ਵਾਰ ਅ, ਬਾਜੀ ਮਾਰ ਕੇ ਜਾਂਦਾ ਹੈ।